ਇਹ ਆ ਜੀ ਸਕੂਲ ਦਾ ਮਾਸਟਰ, ਜਿਹੜਾ ਪਿਛਲੇ 20 ਸਾਲਾਂ ਤੋਂ ਨਹਿਰ ਪਾਰ ਕਰਕੇ ਫੇਰ ਬੱਚਿਆਂ ਨੂੰ ਸਕੂਲ ਪੜ੍ਹਾਉਣ ਜਾਂਦਾ ਵਾ। ਮੈਥ ਦਾ ਟੀਚਰ ਆ ਇਹ। ਇਹਦਾ ਨਾਮ ਹੈਗਾ ਜੀ ਅਬਦੁਲ ਮਲਿਕ ਤੇ ਕੇਰਲ ਦੇ ਇੱਕ ਸਕੂਲ ਵਿੱਚ ਇਹ ਮੈਥ ਟੀਚਰ ਆ ਤੇ ਮੈਥ ਪੜ੍ਹਾਉਂਦਾ ਬੱਚਿਆਂ ਨੂੰ। ਇੰਟਰਵਿਊ ਵਿੱਚ ਇਹਨੂੰ ਪੁੱਛਿਆ ਗਿਆ ਕਿ ਨਹਿਰ ਪਾਰ ਕਰਕੇ ਕਿਉਂ ਜਾਂਦਾ ਵਾ, ਮਤਲਬ ਸੜਕ ਵੀ ਜਾਂਦੀ ਆ, ਟਰਾਂਸਪੋਰਟ ਰਾਹੀਂ ਤੂੰ ਜਾ, ਸਿੱਧਾ ਸਕੂਲ ਉਤਰ। ਤੇ ਇਹਨੇ ਇਹ ਜਵਾਬ ਦਿੱਤਾ ਕਿ ਜੇ ਮੈਂ ਬੱਸ ਫੜਦਾ ਵਾਂ ਤੇ ਮੈਨੂੰ ਬੱਸ ਤੇ 2 ਘੰਟੇ ਲੱਗ ਜਾਂਦੇ ਆ, 2-2.5 ਘੰਟੇ ਵੀ ਲੱਗ ਜਾਂਦੇ ਆ, ਤੇ ਜੇ ਮੈਂ ਨਹਿਰ ਪਾਰ ਕਰਕੇ ਆ ਜਾਂਦਾ, ਮੈਂ 20-25 ਮਿੰਟਾਂ 'ਚ ਜਿਹੜਾ ਸਕੂਲ ਪਹੁੰਚ ਜਾਂਦਾ ਵਾਂ। ਇੱਕ ਮੇਰਾ ਟਾਈਮ ਬਚ ਜਾਂਦਾ ਵਾ ਤੇ ਇੱਕ ਮੇਰੇ ਪੈਸੇ ਬਚ ਜਾਂਦੇ ਆ। ਤੇ ਪਿਛਲੇ 20 ਸਾਲਾਂ ਵਿੱਚ ਨਾ ਇਹ ਬੰਦਾ ਕਦੀ ਲੇਟ ਹੋਇਆ ਵਾ ਤੇ ਨਾ ਇਹਨੇ ਕਦੀ ਛੁੱਟੀ ਮਾਰੀ ਆ। ਤੇ ਸਵੇਰੋ ਸਵੇਰ ਆਉਂਦਾ ਵਾ, ਪਹਿਲਾਂ ਆਪਣੇ ਸਾਰੇ ਕੱਪੜੇ ਲਾਹ ਕੇ ਉਹਨੂੰ ਆਪਣੇ ਇੱਕ ਝੋਲੇ 'ਚ ਪਾ ਕੇ ਤੇ ਉਹਨੂੰ ਸਿਰ ਤੇ ਰੱਖ ਕੇ ਨਹਿਰ ਪਾਰ ਕਰ ਲੈਂਦਾ ਵਾ। ਨਾਲ ਇੱਕ ਟਿਊਬ ਰੱਖੀ ਹੁੰਦੀ ਇਹਨੇ। ਤੇ ਉਸ ਤੋਂ ਬਾਅਦ ਦੂਜੇ ਪਾਸੇ ਜਾ ਕੇ ਤੇ ਫੇਰ ਆਪਣੇ ਕੱਪੜੇ ਪਾ ਕੇ ਤੇ ਫੇਰ ਸਕੂਲ ਬੱਚੇ ਨੂੰ ਪੜ੍ਹਾਉਣ ਚੱਲ ਜਾਂਦਾ ਵਾ। ਜੇ ਸਕੂਲ ਆਉਂਦੇ ਵੀ ਆ ਤੇ ਹਾਜ਼ਰੀਆਂ ਲਾ ਕੇ ਤੇ ਫਰਲੋ ਤੇ ਨਿਕਲ ਜਾਂਦੇ ਆ। ਬਾਕੀ ਇੱਕ ਇਦਾਂ ਦੇ ਟੀਚਰ ਵੀ ਹੈਗੇ ਜਿਹੜੇ ਨਹਿਰਾਂ ਪਾਰ ਕਰਕੇ ਤੇ ਫੇਰ ਬੱਚੇ ਨੂੰ ਪੜ੍ਹਾਉਂਦੇ ਪਏ ਆ।